Hello everyone, this is Gobind. ਅੱਜ ਦਾ ਜਿਹੜਾ ਮੇਰਾ ਦਿਨ ਹੈ, ਇਹ ਪਹਿਲਾ ਦਿਨ ਆ ਮੇਰੇ ਬਲੌਗ ਦਾ। ਇਹ ਤੋਂ ਪਹਿਲਾਂ ਮੈਂ ਇੰਟਰੋਡਕਸ਼ਨ ਦੀ ਵੀਡੀਓ ਬਣਾਈ ਸੀ ਤੇ ਮੈਂ ਉਹ YouTube ਦੇ ਉੱਪਰ ਅਪਲੋਡ ਕੀਤੀ ਸੀ, ਜਿਹਦੇ ਵਿੱਚ ਮੈਂ ਦੱਸਿਆ ਸੀਗਾ ਕਿ ਮੇਰਾ ਚੈਲੰਜ ਕੀ ਆ। ਮੇਰਾ ਚੈਲੰਜ ਇਹ ਆ ਕਿ ਮੈਂ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਚਾਲੀ ਕਰੋੜ ਰੁਪਈਆ ਅਰਨ ਕਰਨਾ ਹੈ, ਚਾਲੀ ਕਰੋੜ ਰੁਪਈਆ ਅਰਨ ਕਰਨਾ ਹੈ। ਤੇ ਮੇਰਾ weight ਬਹੁਤ ਜ਼ਿਆਦਾ, ਲਗਭਗ ਮੈਂ ਅੱਜ ਹੀ ਮੇਜ਼ਰ ਕੀਤਾ ਹੈ, ਮੇਰਾ weight ਹੈਗਾ ਕਰੀਬ ਸਤਾਨਵੇਂ ਕਿਲੋ। ਸੋ ਮੈਂ ਸਤਾਨਵੇਂ ਕਿਲੋ ਤੋਂ ਮੇਰੇ weight ਨੂੰ ਰਿਡਿਊਸ ਕਰਨਾ ਹੈ ਪਚਾਸੀ ਕਿਲੋ ਤੱਕ। ਲਗਭਗ ਮੈਂ ਤੇਰਾਂ ਚੌਦਾਂ ਕਿਲੋ weight ਹੈ ਜਿਹੜਾ ਮੇਰਾ ਘੱਟ ਕਰਨਾ ਹੈ। ਸੋ ਇਹ ਮੇਰੇ ਦੋ ਮੇਨ ਗੋਲ ਨੇ ਜਿਹੜੇ ਮੈਂ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਕਵਰ ਕਰਨੇ ਨੇ, ਸੋ ਜਿਹੜੇ ਮੈਂ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਅਚੀਵ ਕਰਨੇ ਨੇ। ਸੋ ਅਹ, ਸੋ ਅੱਜ ਦਾ ਜਿਹੜਾ ਮੇਰਾ ਦਿਨ ਸ਼ੁਰੂ ਹੋਇਆ ਸੀਗਾ, ਉਹ ਅੱਠ ਵਜੇ ਸ਼ੁਰੂ ਹੋਇਆ ਸੀਗਾ ਤੇ ਲਗਭਗ ਮੈਂ ਹੁਣ ਵੀਡੀਓ ਬਣਾ ਰਿਹਾ, ਅ, ਲਗਭਗ ਜਿਹੜਾ ਟਾਈਮ ਹੋ ਗਿਆ ਉਹ ਅੱਠ ਕੁ ਵਜੇ ਹੋ ਗਿਆ, ਅੱਠ ਵਜੇ ਹੋ ਗਿਆ। ਤੇ ਮੇਰੀ ਜਿਹੜਾ ਮੇਰੇ ਬਲੌਗ ਆ ਅ, ਹੋਰ ਘੰਟੇ ਜਾਂ ਦੋ ਘੰਟਿਆਂ ਬਾਅਦ ਆਊਗਾ, ਕਿਉਂਕਿ ਮੈਂ ਇਹਨੂੰ ਐਡਿਟ ਕਰਨਾ ਹੈ। ਸੋ ਇਹ ਬਾਰਾਂ ਘੰਟਿਆਂ ਦੇ ਵਿੱਚ ਜਿਹੜਾ ਮੈਂ ਕੰਮ ਕੀਤਾ ਹੈ, ਮੈਂ ਉਹ ਤੁਹਾਨੂੰ ਐਕਸਪਲੇਨ ਕਰ ਦਿੰਦਾ। ਸੋ ਅ, ਸੋ ਮੈਂ ਚਾਲੀ ਕਰੋੜ ਰੁਪਈਆ ਕਮਾਉਣ ਵਾਸਤੇ ਅ, ਜਿਹੜੇ ਜਿਹੜੇ ਪਲੇਟਫਾਰਮ ਦੇ ਉੱਪਰ ਕੰਮ ਕਰਨਾ ਹੈ, ਉਹ ਕਰਨਾ ਹੈ ਡਰੋਪ ਸ਼ਿਪਿੰਗ ਦੇ ਉੱਪਰ ਕੰਮ। ਪਰ ਡਰੋਪ ਸ਼ਿਪਿੰਗ ਕਰਨ ਦੇ ਲਈ ਤੁਹਾਨੂੰ ਫੇਸਬੁੱਕ ਤੇ ਫੇਸਬੁੱਕ ਸੋ ਡਰੋਪ ਸ਼ਿਪਿੰਗ ਦਾ ਕੰਮ ਕਰਨ ਲਈ ਤੁਹਾਨੂੰ ਫੇਸਬੁੱਕ ਪ੍ਰੋਫਾਈਲ ਤੇ ਫੇਸਬੁੱਕ ਪੇਜ ਦਾ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜਾ ਫੇਸਬੁੱਕ ਪੇਜ ਆ ਉਸ ਦੇ ਉੱਪਰੋਂ ਹੀ ਐਡਸ ਚੱਲਣਗੀਆਂ। ਆਪਾਂ ਡਰੋਪ ਸ਼ਿਪਿੰਗ ਦਾ ਆਪਾਂ ਡਰੋਪ ਸ਼ਿਪਿੰਗ ਦਾ ਸਟੋਰ ਬਣਾਵਾਂਗੇ, ਪਲੱਸ ਆਪਾਂ ਕੀ ਕਰਾਂ, ਮੰਨ ਲਓ ਆਪਾਂ ਡਰੋਪ ਸ਼ਿਪਿੰਗ ਦਾ ਸਟੋਰ ਬਣਾਵਾਂਗੇ, ਜੋ ਪ੍ਰੋਡਕਟ ਦੀ ਆਪਾਂ ਐਡ ਚਲਾਣੀ ਆ ਉਹ ਫੇਸਬੁੱਕ ਪੇਜ ਦੇ ਉੱਪਰ ਐਡ ਚਲਾਣੀ ਪਊਗੀ। ਸੋ ਫੇਸਬੁੱਕ ਪੇਜ ਤਾਂ ਬਣੂਗਾ ਅਗਰ ਆਪਣੇ ਕੋਲ ਫੇਸਬੁੱਕ ਪ੍ਰੋਫਾਈਲ ਹੋਊਗੀ। ਸੋ ਇਸ ਕਰਕੇ ਡਰੋਪ ਸ਼ਿਪਿੰਗ ਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਜਿਹੜੀ ਨੌਲੇਜ ਹੋਣੀ ਚਾਹੀਦੀ ਆ, ਉਹ ਫੇਸਬੁੱਕ ਪੇਜ ਦੀ ਨੌਲੇਜ ਹੋਣੀ ਚਾਹੀਦੀ ਆ। ਸੋ ਜਿਹੜੀ ਆਪਾਂ ਨੂੰ ਨੌਲੇਜ ਹੋਣੀ ਚਾਹੀਦੀ ਆ, ਉਹ ਹੋਣੀ ਚਾਹੀਦੀ ਆ ਫੇਸਬੁੱਕ ਪ੍ਰੋਫਾਈਲ ਦੀ ਤੇ ਫੇਸਬੁੱਕ ਪੇਜ ਦੀ। ਸੋ ਮੈਂ ਥੋੜਾ ਜਿਹਾ ਫੇਸਬੁੱਕ ਪ੍ਰੋਫਾਈਲ ਤੇ ਫੇਸਬੁੱਕ ਪੇਜ ਨੂੰ ਅੱਜ ਸਰਚ ਕੀਤਾ ਹੈ, ਕਿਉਂਕਿ ਇਹਨਾਂ ਦੇ ਨਾਲ ਹੀ ਆਪਾਂ ਜਰਨੀ ਰੱਖਣੀ ਆ, ਇਹਦੇ ਬਾਰੇ ਆਪਾਂ ਨੂੰ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਅ, ਆਪਾਂ ਡਿਸਕਸ ਕਰਦੇ ਹਾਂ ਵੀ ਫੇਸਬੁੱਕ ਪੇਜ ਤੇ ਪ੍ਰੋਫਾਈਲ ਦੇ ਵਿੱਚ ਡਿਫਰੈਂਸ ਕੀ ਆ। ਸੋ ਅਗਰ ਫੇਸਬੁੱਕ ਪ੍ਰੋਫਾਈਲ ਦੀ ਗੱਲ ਕਰੀਏ, ਫੇਸਬੁੱਕ ਪ੍ਰੋਫਾਈਲ ਦੇ ਵਿੱਚ ਸਾਡੇ ਫਰੈਂਡਸ ਬਣਦੇ ਨੇ ਤੇ ਸਾਡੇ ਰਿਲੇਟਿਵ ਵੀ ਉਹਦੇ ਵਿੱਚ ਐਡ ਹੁੰਦੇ ਨੇ, ਜਿਹਦੇ ਵਿੱਚ ਅਸੀਂ ਆਪਣੀਆਂ ਸਟੋਰੀਜ਼, ਰੀਲ ਤੇ ਵੀਡੀਓ ਵਗੈਰਾ ਸ਼ੇਅਰ ਕਰ ਸਕਦੇ ਹਾਂ, ਜੋ ਸਾਡੇ ਫਰੈਂਡਸ ਤੇ ਰਿਲੇਟਿਵ ਤੱਕ ਜਾਣਗੀਆਂ। ਅਗਰ ਮੈਂ ਫੇਸਬੁੱਕ ਪੇਜ ਦੀ ਗੱਲ ਕਰਾਂ, ਫੇਸਬੁੱਕ ਪੇਜ ਸਿਰਫ ਬਿਜ਼ਨਸ ਲਈ ਵਰਤਿਆ ਜਾਂਦਾ ਹੈ। ਅਗਰ ਆਪਾਂ ਕੋਈ ਆਰਗੇਨਾਈਜੇਸ਼ਨ ਅਗਰ ਆਪਾਂ ਕੋਈ ਆਰਗੇਨਾਈਜੇਸ਼ਨ ਬਣਾਈ ਆ ਜਾਂ ਫਿਰ ਆਪਾਂ ਕੋਈ ਬ੍ਰਾਂਡ ਲਾਂਚ ਕਰਨਾ ਹੈ ਜਾਂ ਫਿਰ ਆਪਾਂ ਕੋਈ ਬਿਜ਼ਨਸ ਰਨ ਕਰ ਰਹੇ ਹਾਂ, ਤਾਂ ਫਿਰ ਫੇਸਬੁੱਕ ਆ ਜਿਹੜਾ ਪੇਜ ਬਣਾਇਆ ਜਾਂਦਾ ਹੈ। ਸੈਕਿੰਡ ਜਿਹੜੀ ਚੀਜ਼ ਇਹ ਆ ਵੀ ਫੇਸਬੁੱਕ ਪੇਜ ਇੱਕ ਤੋਂ ਦੋ ਹੋ ਸਕਦੇ ਨੇ, ਦੋ ਤੋਂ ਤਿੰਨ ਵੀ ਹੋ ਸਕਦੇ ਨੇ, ਲੇਕਿਨ ਪ੍ਰੋਫਾਈਲ ਇੱਕ ਹੋਊਗੀ। ਸੋ ਸਭ ਤੋਂ ਪਹਿਲਾਂ ਆਪਾਂ ਨੂੰ ਪ੍ਰੋਫਾਈਲ ਬਣਾਉਣੀ ਪਊਗੀ। ਪ੍ਰੋਫਾਈਲ ਬਣਾਉਣ ਤੋਂ ਬਾਅਦ ਉਸ ਪ੍ਰੋਫਾਈਲ ਦੇ ਉੱਪਰ ਆਪਾਂ ਪੇਜ ਨੇ ਜਿਹੜੇ ਉਹ ਦੋ ਜਾਂ ਤਿੰਨ ਕ੍ਰੀਏਟ ਕਰ ਸਕਦੇ ਹਾਂ। ਜਿਵੇਂ ਮੰਨ ਲਓ ਮੈਂ ਆ, ਮੇਰੇ ਕੋਲ ਇੱਕ Facebook ਦਾ ਪੇਜ, ਮੰਨ ਲਓ ਮੈਂ ਸੈਨੀਟਰੀ ਪੈਡ ਦਾ ਕੰਮ ਕਰ ਰਿਹਾ, ਇੱਕ ਪੇਜ ਮੇਰਾ ਹੋਊਗਾ ਸੈਨੀਟਰੀ ਪੈਡ ਦੇ ਲਈ। ਸੈਕਿੰਡ, ਮੰਨ ਲਓ ਮੈਂ ਟਿਊਟੋਰੀਅਲ ਬਣਾ ਰਿਹਾ, ਕੋਈ ਕੋਈ ਚੀਜ਼ ਟੀਚ ਕਰ ਰਿਹਾ, ਸੈਕਿੰਡ ਜਿਹੜਾ ਮੇਰਾ ਪੇਜ ਹੋਊਗਾ ਉਸ ਚੀਜ਼ ਵਾਸਤੇ। ਥਰਡ, ਮੰਨ ਲਓ ਮੇਰੇ ਕੋਲ ਕੋਈ ਬ੍ਰਾਂਡ ਆ ਕੱਪੜਿਆਂ ਦਾ, ਤਾਂ ਥਰਡ ਮੇਰਾ ਪੇਜ ਹੋਊਗਾ ਉਹ ਬ੍ਰਾਂਡ ਦੇ ਲਈ। ਸੋ ਪ੍ਰੋਫਾਈਲ ਇੱਕ ਹੋਊਗੀ, ਪਰ ਜਿਹੜੇ ਬਿਜ਼ਨਸ ਨੇ ਬਿਜ਼ਨ ਸੋ ਜਿਹੜੀ Facebook ਪੇਜ ਨੇ ਉਹ ਦੋ ਜਾਂ ਤਿੰਨ, ਜਿੰਨੇ ਵੀ ਮਰਜ਼ੀ, ਜਿੰਨੇ ਵੀ ਆਪਣੇ ਬਿਜ਼ਨਸ ਨੇ ਓਨੇ ਆਪਣੇ ਪੇਜ ਹੋ ਸਕਦੇ ਨੇ। ਸੋ Facebook ਪੇਜ ਕੀ ਹੋਊਗਾ? ਪਬਲਿਕ ਹੋਊਗਾ, ਕਿਉਂਕਿ ਉੱਥੇ ਆਪਣੀ ਆਡੀਅੰਸ ਬਿਲਡ ਹੋਊਗੀ, ਆਪਣੇ ਕਸਟਮਰ ਆਉਣਗੇ। ਲੇਕਿਨ ਪ੍ਰੋਫਾਈਲ ਹੈ ਜਿਹੜੀ, ਉਹਦੇ ਤੇ ਆਪਾਂ ਕੀ ਕਰ ਸਕਦੇ ਹਾਂ? ਲੋਕ ਕਰ ਸਕਦੇ ਹਾਂ, ਉਸ ਚੀਜ਼ ਨੂੰ ਆਪਾਂ ਪ੍ਰਾਈਵੇਟ ਕਰ ਸਕਦੇ ਹਾਂ, ਤਾਂ ਜੋ ਆਪਣੇ ਰਿਲੇਟਿਵ ਤੇ ਫਰੈਂਡਸ ਆਪਣੀ ਸਟੋਰੀਜ਼ ਵਗੈਰਾ ਨੂੰ ਚੈੱਕ Facebook ਪ੍ਰੋਫਾਈਲ ਨੂੰ ਅਸੀਂ ਲੋਕ ਕਰ ਸਕਦੇ ਹਾਂ ਤਾਂ ਜੋ ਸਾਡੀ ਜਿਹੜੀਆਂ ਪੋਸਟਸ ਵਗੈਰਾ ਨੇ ਉਹ ਸਿਰਫ ਸਾਡੇ ਰਿਲੇਟਿਵ ਜਾਂ ਫਰੈਂਡਸ ਦੇਖਣ। ਲੇਕਿਨ Facebook ਜਿਹੜਾ ਪੇਜ ਹੋਊਗਾ ਉਹ ਪਬਲਿਕ ਹੋਊਗਾ, ਤਾਂ ਜੋ ਸਾਡੀ ਜਿਹੜੀ ਆਡੀਅੰਸ ਆ ਉਹਦੇ ਉੱਪਰ ਬਿਲਡ ਹੋ ਸਕੇ। ਸੋ ਇੱਕ ਚੀਜ਼ ਹੋਰ ਨੋਟ ਕਰਨ ਵਾਲੀ ਆ, Facebook ਪ੍ਰੋਫਾਈਲ ਦੇ ਉੱਪਰ ਆਪਣੇ ਫਰੈਂਡਸ ਬਣਨਗੇ, ਲੇਕਿਨ Facebook ਪੇਜ ਦੇ ਉੱਪਰ ਆਪਣੇ ਫੋਲੋਅਰਸ ਬਣਨਗੇ। ਸੋ Facebook ਪ੍ਰੋਫਾਈਲ ਨੂੰ ਆਪਾਂ ਸਿਰਫ ਖੁਦ ਮੈਨੇਜ ਕਰਨਾ ਪਊਗਾ, ਲੇਕਿਨ ਜਿਹੜਾ Facebook ਪੇਜ ਹੁੰਦਾ ਉਹ ਮਲਟੀਪਲ ਪਰਸਨ ਆਪਣੇ ਪੇਜ ਨੂੰ ਮੈਨੇਜ ਕਰ ਸਕਦੇ ਨੇ। ਕਈ ਵਾਰੀ ਇੱਦਾਂ ਹੁੰਦਾ ਆਪਣੇ ਕੋਲ ਬਹੁਤ ਜ਼ਿਆਦਾ ਕੰਮ ਆ ਜਾਂਦਾ, ਤਾਂ ਫਿਰ ਫਿਰ ਆਪਾਂ ਕੀ ਕਰਦੇ ਹਾਂ, ਫਿਰ ਆਪਾਂ ਕੀ ਕਰਦੇ ਹਾਂ, ਇੰਪਲੋਈ ਹਾਇਰ ਕਰ ਲੈਂਦੇ ਹਾਂ ਤਾਂ ਜੋ ਸਾਡੇ Facebook ਨੂੰ ਕੋਈ ਰਨ ਕਰ ਸਕੇ, ਕਿਉਂਕਿ ਐਡਸ ਵਗੈਰਾ ਚਲਾਉਣੀਆਂ ਪੈਂਦੀਆਂ ਨੇ ਜਾਂ Facebook ਨੂੰ ਮੈਨੇਜ ਕਰਨਾ ਪੈਂਦਾ, ਤਾਂ ਉਸ ਟਾਈਮ ਸਾਨੂੰ ਇੰਪਲੋਈਜ਼ ਦੀ ਲੋੜ ਪੈ ਸਕਦੀ ਆ। ਉਹ ਇਹ ਸੀਗਾ Facebook ਤੇ Facebook ਪੇਜ ਤੇ ਪ੍ਰੋਫਾਈਲ ਦਾ ਡਿਫਰੈਂਸ। ਸੋ ਜਿਹੜਾ ਨੈਕਸਟ ਮੇਰਾ ਬਲੌਗ ਆਊਗਾ ਸੈਕਿੰਡ ਡੇ ਵਾਲਾ, ਉਹਦੇ ਵਿੱਚ ਮੈਂ Facebook ਪੇਜ ਤੇ ਪ੍ਰੋਫਾਈਲ ਬਾਰੇ ਇਦੋਂ ਵੀ ਡੀਪਲੀ ਗੱਲਾਂ ਕਰੂੰਗਾ। ਸੋ ਜਿੱਥੇ ਤੱਕ ਮੈਂ ਡਰੋਪ ਸ਼ਿਪਿੰਗ ਨੂੰ ਦੇਖ ਸਕਿਆ, ਡਰੋਪ ਸ਼ਿਪਿੰਗ ਨੂੰ ਆਪਾਂ ਤਿੰਨ ਪਾਰਟਸ 'ਚ ਵੰਡ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੂੰ ਕਰਨੀ ਪਊਗੀ ਪ੍ਰੋਡਕਟ ਸਰਚ, ਕਿਉਂਕਿ ਕੋਈ ਇਹੋ ਜਿਹਾ ਪ੍ਰੋਡਕਟ ਆਪਾਂ ਨੂੰ ਤਿਆਰ ਕਰਨਾ ਪਊਗਾ ਜਿਹਦੀ ਆਪਾਂ ਸੇਲ ਕਰਨੀ ਆ। ਸੋ ਪ੍ਰੋਡਕਟ ਜਿਹੜਾ ਸਰਚ ਆ, ਆਪਣੇ ਕੋਲ ਪ੍ਰੋਡਕਟ ਹੋਊਗਾ ਵਿਨਿੰਗ ਪ੍ਰੋਡਕਟ, ਜਿਹੜਾ ਮਾਰਕੀਟ ਦੇ ਵਿੱਚ ਉਤਰੇ ਤੇ ਆਪਾਂ ਨੂੰ ਪੈਸਾ ਬਣਾ ਕੇ ਦੇਵੇ। ਉਹ ਪ੍ਰੋਡਕਟ ਨੂੰ ਲੱਭਣ ਵਾਸਤੇ ਜੋ ਆਪਣੇ ਕੋਲ ਸੋ ਆਪਣੇ ਕੋਲ ਇੱਕ ਵਿਨਿੰਗ ਪ੍ਰੋਡਕਟ ਹੋਣਾ ਚਾਹੀਦਾ ਜੋ ਮਾਰਕੀਟ ਦੇ ਵਿੱਚ ਉਤਰੇ ਤੇ ਆਪਾਂ ਨੂੰ ਪੈਸਾ ਸੋ ਆਪਾਂ ਨੂੰ ਪੈਸਾ ਕਮਾ ਕੇ ਦੇਵੇ। ਆਉਣ ਵਾਲੇ ਬਲੌਗ ਨੇ ਜਿਹੜੇ ਉਹ ਡਰੋਪ ਸ਼ਿਪਿੰਗ ਦੇ ਉੱਪਰ ਇੱਕ ਸੀਰੀਅਸ ਟਿਊਟੋਰੀਅਲ ਹੋਣਗੇ, ਜਿਨ੍ਹਾਂ ਨੂੰ ਆਪਾਂ ਦੇਖਾਂਗੇ ਕਿ ਪੈਸਾ ਜਿਹੜਾ ਆਪਾਂ ਕਿੱਦਾਂ ਕਮਾਉਣਾ। ਸੋ ਮੇਰਾ ਤਾਂ ਚੈਲੰਜ ਸੋ ਮੇਰਾ ਤਾਂ ਇੱਕ ਚੈਲੰਜ ਹੀ ਆ ਕਿ ਮੈਂ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਚਾਲੀ ਕਰੋੜ ਰੁਪਈਆ ਅਰਨ ਕਰਨਾ। ਸੋ ਇਹ ਸੀਰੀਅਸ ਸੋ ਇੱਕ ਇੱਕ ਸੀਰੀਅਸ ਸੋ ਇੱਕ ਮੈਂ ਸੀਰੀਅਸ ਗੱਲ ਕਰ ਰਿਹਾ, ਕੋਈ ਇਹ ਨਹੀਂ ਹੈਗਾ ਵੀ ਮੈਂ ਅੱਜ ਕੰਟੀਨਿਊ ਕੀਤਾ, ਪਰਸੋਂ ਜਾਂ ਚੌਥੇ ਨੂੰ ਮੈਂ ਆ ਕੇ ਬਲੌਗ ਪਾਣੇ ਬੰਦ ਕਰ ਦੂੰਗਾ। ਸੋ ਮੇਰੇ ਨਾਲ ਜੁੜੇ ਰਹੋ, ਮੈਨੂੰ ਮੈਸੇਜ ਕਰਕੇ ਯਾਦ ਵੀ ਕਰਵਾਉਂਦੇ ਰਹੋ ਕਿ ਤੇਰੇ ਕੋਲ ਇੰਨੇ ਦਿਨ ਰਹਿ ਗਏ। ਸੋ ਅੱਜ ਦਾ ਦਿਨ ਚੱਲ ਗਿਆ ਆਲਮੋਸਟ, ਕਿਉਂਕਿ ਹੁਣ ਮੇਰੇ ਕੋਲ ਤਿੰਨ ਸੌ ਚੌਂਹਠ ਦਿਨ ਰਹਿ ਗਏ। ਅੱਜ ਦੇ ਦਿਨ ਦੇ ਵਿੱਚ ਮੇਰੀ ਜ਼ੀਰੋ ਅਰਨਿੰਗ ਆ, ਮੈਂ ਕੋਈ ਵੀ ਚੀਜ਼ ਅਰਨ ਨਹੀਂ ਕੀਤੀ। ਸੋ ਸੈਕਿੰਡ, ਅਗਰ ਮੈਂ ਗੱਲ ਕਰਾਂ ਐਕਸਰਸਾਈਜ਼ ਦੀ, ਮੈਂ ਅੱਜ ਐਕਸਰਸਾਈਜ਼ ਕਰਨ ਗਿਆ, ਪਰ ਮੈਂ ਉੱਥੇ ਸਿੰਪਲ ਵੋਕ ਕੀਤੀ ਆ ਵੋਕ ਕੀਤੀ ਆ ਜੋ ਮੈਂ ਚਾਰ ਕਿਲੋਮੀਟਰ ਦੀ ਕੀਤੀ ਆ, ਆਉਣ ਜਾਣ ਕੀਤਾ ਤੇ ਫਾਸਟ ਕੀਤੀ ਆ। ਮੈਂ ਆਪਣੇ ਫਰੈਂਡਸ ਦੇ ਨਾਲ ਗਿਆ ਸੀਗਾ।
ਤੇ ਐਕਸਰਸਾਈਜ਼ ਸੀ ਜਿਹੜੀ ਮੈਂ ਅੱਜ ਦੇ ਐਕਸਰਸਾਈਜ਼ ਸੀ ਜਿਹੜੀ ਮੈਂ ਹਲਕੀ ਫੁਲਕੀ ਕੀਤੀ ਆ, ਕਿਉਂਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਤਰੀਕੇ ਨਾਲ ਐਕਸਰਸਾਈਜ਼ ਕਰੂੰਗਾ, ਜਿਹਦੀ ਮੈਂ ਵੀਡੀਓ ਤੁਹਾਨੂੰ ਹਰ ਰੋਜ਼ ਬਲੌਗ ਦੇ ਥਰੂ ਪਾਇਆ ਕਰੂੰਗਾ। Weight lose ਕਰਨ ਦੇ ਵੀ ਦੋ ਤਰੀਕੇ ਨੇ। ਫਸਟ ਆ ਐਕਸਰਸਾਈਜ਼, ਸੈਕਿੰਡ ਆ ਜੋ ਚੀਜ਼ ਵੀ ਆਪਾਂ ਖਾ ਰਹੇ ਆ, ਆਪਣੀਆਂ ਕੈਲਰੀਜ਼ ਨੂੰ ਮੇਨਟੇਨ ਕਰਨੀ ਆ, ਕਿਉਂਕਿ ਜਿੰਨਾ ਮੇਰਾ ਬੋਡੀ weight ਆ, ਜਿੰਨੀ ਮੇਰੀ ਹਾਈਟ ਆ, ਉਸ ਹਿਸਾਬ ਦੇ ਨਾਲ ਮੈਨੂੰ ਕੈਲਰੀਜ਼ ਨੇ ਜਿਹੜੀਆਂ ਉਹ ਇਨਟੇਕ ਕਰਨੀਆਂ ਪੈਣਗੀਆਂ। ਅਗਰ ਅਗਰ ਜਿੰਨੀ ਮੇਰੀ ਬੋਡੀ ਨੂੰ ਕੈਲਰੀਜ਼ ਦੀ ਲੋੜ ਆ, ਮੈਂ ਉਹ ਤੋਂ ਵੱਧ ਖਾਊਂਗਾ ਤਾਂ ਮੈਂ ਹੋਰ ਮੋਟਾ ਹੋਊਂਗਾ। ਅਗਰ ਜਿੰਨੀ ਮੇਰੀ ਬੋਡੀ ਨੂੰ ਲੋੜ ਆ, ਉਹ ਤੋਂ ਮੈਂ ਘੱਟ ਖਾਊਂਗਾ ਤਾਂ ਮੈਂ ਜਿਹੜੀ ਮੇਰੀ ਫੈਟ ਆ ਉਹ ਲੂਜ਼ ਹੋਊਗੀ। ਸੋ ਜਿਹੜੇ ਕੈਲਕੂਲੇਟਰ ਆ, ਆਪਾਂ ਇਸ ਕੈਲਕੂਲੇਟਰ ਨੂੰ ਕੱਲ੍ਹ ਨੂੰ ਮੈਜ਼ਰ ਕਰਾਂਗੇ ਤੇ ਕੱਲ੍ਹ ਨੂੰ ਮੈਂ ਇੱਕ weight lose ਕਰਨ ਦਾ ਇੱਕ ਸਿੰਪਲ ਜਿਹਾ ਫੋਰਮੂਲਾ ਤਰੀਕਾ ਅਪਣਾਊਂਗਾ ਤੇ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗਾ। ਸੋ ਅੱਜ ਦਾ ਜਿਹੜਾ ਮੇਰਾ ਬਲੌਗ ਸੀਗਾ ਇੱਥੇ ਹੀ ਸਮਾਪਤ ਹੁੰਦਾ ਹੈ, ਪਰ ਅੱਜ ਦੇ ਡੇ ਦੇ ਵਿੱਚ ਜ਼ੀਰੋ ਅਰਨਿੰਗ ਆ ਤੇ ਨੋ weight lose ਆ। ਸੋ ਕੱਲ੍ਹ ਨੂੰ ਆਪਾਂ ਬਲੌਗ ਲੈ ਕੇ ਫਿਰ ਪੇਸ਼ ਹੋਵਾਂਗੇ। ਧੰਨਵਾਦ।